ਬੋਲੀਏ ਵੀ। ਅੱਜ ਮਿਤੀ ਪੰਦਰਾਂ ਨੌਂ ਪੱਚੀ ਨੂੰ ਸਮੂਹ ਨਗਰ ਨਿਵਾਸੀ ਅਤੇ ਨਗਰ ਪੰਚਾਇਤ ਕੱਟੂ ਬਰਨਾਲਾ ਵੱਲੋਂ ਇੱਕ ਇਤਿਹਾਸਕ ਫੈਸਲਾ ਲਿਆ ਗਿਆ ਕੀਤਾ ਗਿਆ ਹੈ, ਜਿਸ ਦੀਆਂ ਸ਼ਰਤਾਂ ਨਿਮਨ ਅਨੁਸਾਰ ਹਨ। ਮਤਾ ਨੰਬਰ ਇੱਕ, ਅਗਰ ਪਿੰਡ ਕੱਟੂ ਦਾ ਕੋਈ ਵੀ ਲੜਕਾ ਜਾਂ ਲੜਕੀ ਜੋ ਪਿੰਡ ਦੇ ਰਹਿਣ ਵਾਲੇ ਹਨ, ਆਪਸ ਵਿੱਚ ਸ਼ਾਦੀ, ਕੋਰਟ marriage, ਕਰੇਵਾ ਨਾਮਾ ਆਦਿਕ ਕਰਵਾਉਂਦੇ ਹਨ, ਤਾਂ ਉਹਨਾਂ ਦਾ ਪਿੰਡ ਵਿੱਚ ਬਤੌਰ ਪਤਨੀ ਪਤੀ ਪਤਨੀ ਰਹਿਣ ਦਾ ਕੋਈ ਹੱਕ ਨਹੀਂ ਹੋਵੇਗਾ ਅਤੇ ਸਮੂਹ ਪਿੰਡ ਵੱਲੋਂ ਉਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇਗਾ। ਸਹਿਮਤ ਹੋ ਭਾਈ ਸਾਰੇ?
ਸਹਿਮਤ ਜੀ।
ਮਤਾ ਨੰਬਰ ਦੋ।
ਸੁਣ ਲਓ।
ਮਤਾ ਨੰਬਰ ਦੋ, ਅਗਰ ਪਿੰਡ ਦਾ ਕੋਈ ਵੀ ਨੌਜਵਾਨ ਲੜਕਾ ਜਾਂ ਲੜਕੀ ਚੋਰੀ ਕਰਦਾ ਜਾਂ ਪਿੰਡ ਦੀ ਸਾਂਝੀ ਥਾਂ, ਸਟੇਡੀਅਮ, ਸ਼ਮਸ਼ਾਨ ਘਾਟ, ਡਿਸਪੈਂਸਰੀ, ਬਿਜਲੀ ਗ੍ਰਿ- ਗ੍ਰਿਡ ਜਾਂ ਸੂਏ ਨਾਲੇ ਤੇ ਬੈਠ ਕੇ ਨਸ਼ਾ ਆਦਿ ਕਰਦਾ, ਵਰਤਦਾ ਹੈ ਜਾਂ ਵੇਚਦਾ ਹੈ ਜਾਂ ਨਸ਼ਾ ਵੇਚਣ ਵਾਲੇ ਦਾ ਸਾਥ ਦਿੰਦਾ ਹੈ, ਤਾਂ ਉਹ ਆਪਣੇ ਨਾਲ ਹੋਣ ਵਾਲੇ ਨਫੇ ਨੁਕਸਾਨ ਦਾ ਆਪ ਜ਼ਿੰਮੇਵਾਰ ਹੋਵੇਗਾ ਅਤੇ ਪਿੰਡ ਵੱਲੋਂ ਲਾਏ ਗਏ ਜੁਰਮਾਨੇ ਅਤੇ ਸਜ਼ਾ ਦਾ ਭਾਗੀਦਾਰ ਹੋਵੇਗਾ। ਪਿੰਡ ਦਾ ਕੋਈ ਵੀ ਮੋਹਤਬਰ ਵਿਅਕਤੀ, ਸਰਪੰਚ, ਨੰਬਰਦਾਰ, ਪੰਚ ਇਹਨਾਂ ਦੀ ਅ, ਜਾਮਨੀ ਨਹੀਂ ਦੇਵੇਗਾ। ਸਹਿਮਤ ਹੋ ਭਾਈ?
ਹਾਂ, ਸਹਿਮਤ ਹਾਂ ਜੀ।
ਮਤਾ ਨੰਬਰ ਤਿੰਨ, ਪਿੰਡ ਕੱਟੂ ਦਾ ਕੋਈ ਵੀ ਜ਼ਿਮੀਂਦਾਰ ਜਾਂ ਐਸਸੀ ਭਾਈਚਾਰਾ ਕਿਸੇ ਵੀ ਪ੍ਰਵਾਸੀ ਵਿਅਕਤੀ ਭਈਏ ਨੂੰ ਆਪਣੀ ਜ਼ਮੀਨ ਜਾਇਦਾਦ ਨਹੀਂ ਵੇਚੇਗਾ ਅਤੇ ਨਾ ਹੀ ਕੋਈ ਪਿੰਡ ਦਾ ਨੁਮਾਇੰਦਾ ਕਿਸੇ ਵੀ ਪ੍ਰਵਾਸੀ ਔਰਤ ਜਾਂ ਮਰਦ ਦਾ ਪਿੰਡ ਕੱਟੂ ਦਾ I D proof, Aadhaar card, voter card, ਪਛਾਣ ਪੱਤਰ ਜਾਰੀ ਨਹੀਂ ਕਰਵਾਏਗਾ। ਅਗਰ ਕੋਈ ਵੀ ਉਕਤਾਨ ਸ਼ਰਤਾਂ ਦੀ ਉਲੰਘਣਾ ਕਰਦਾ ਫੜਿਆ ਜਾਂਦਾ ਹੈ ਤਾਂ ਸਜ਼ਾ ਤੇ ਜੁਰਮਾਨੇ ਦਾ ਭਾਗੀਦਾਰ ਹੋਵੇਗਾ ਅਤੇ ਪਿੰਡ ਵੱਲੋਂ ਉਸ ਦਾ ਸੰਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇਗਾ। ਇਹ ਫੈਸਲਾ ਸਮੂਹ ਨਗਰ ਨਿਵਾਸੀਆਂ ਤੇ ਨਗਰ ਪੰਚਾਇਤ ਵੱਲੋਂ ਕੀਤਾ ਗਿਆ ਹੈ, ਜਿਸ ਨੂੰ ਮੰਨਣ ਦਾ ਹਰ ਪਿੰਡ ਵਾਸੀ ਪਾਬੰਦ ਹੋਵੇਗਾ ਅਤੇ ਇਸ ਇਤਿਹਾਸਕ ਫੈਸਲੇ ਦਾ ਸਾਥ ਦੇਣ ਵਾਲੇ ਦਾ ਪਾਬੰਦ ਹੋਵੇਗਾ। ਠੀਕ ਆ ਭਾਈ, ਸਹਿਮਤ ਹੋ?
ਠੀਕ ਹੈ ਜੀ, ਸਹਿਮਤ ਆ ਜੀ।
ਇੱਕ ਹੋਰ ਗੱਲ ਚਾਹੀਦੀ ਹੈ ਜੀ ਵੀਰ ਲੈ ਮੁਤਾਬਕ।
ਇੱਕ ਮਿੰਟ ਆ ਬੋਲ ਰਹੇ ਬਾਅਦ।
ਉਹ ਤੋਂ ਬੜੇ ਨੇ।
ਹਾਂ, ਮਤਾ ਨੰਬਰ ਚਾਰ, ਅਗਰ ਕੋਈ ਜ਼ਿਮੀਂਦਾਰ ਕਿਸੇ ਭਰਾ ਦੀ ਕਿਸੇ ਵੀ ਪ੍ਰਵਾਸੀ ਵਿਅਕਤੀ ਬਤੌਰ ਕਾਮਾ ਸੀਰੀ ਪਾਲੀ ਰੱਖਦਾ ਹੈ ਤਾਂ ਉਸ ਦਾ ਹਰ ਨਫੇ ਨੁਕਸਾਨ ਦਾ ਆਪ ਖੁਦ ਮਾਲਕ ਜ਼ਿੰਮੇਵਾਰ ਹੋਵੇਗਾ।
ਹਾਂ, ਠੀਕ ਹੈ ਜੀ।
ਹਾਂ, ਹੁਣ ਤੁਸੀਂ ਬੋਲੋ।
ਹੁਣ ਮੇਰੀ ਬੇਨਤੀ ਇਹ ਹੈ ਜੀ,
ਇੱਕ ਮਿੰਟ ਚਾਚਾ, ਖੜਦੀਆਂ ਲੰਘ ਜਾ।
ਜੇ ਪਿੰਡ ਦੇ ਵਿੱਚ ਕੋਈ ਵੀ ਬਾਹਰੋਂ ਬਾਸ ਇਕੱਠੀ ਕਰਨ ਆਉਂਦਾ ਹੈਗਾ ਜਾਂ ਕੋਈ ਵੀ ਸੰਸਥਾ ਹੋਵੇ, ਉਹਦੇ ਕੋਲੇ ਘੱਟੋ ਘੱਟ ਪੰਚਾਇਤ ਦੀ ਮਨਜ਼ੂਰੀ ਹੋਣੀ ਜ਼ਰੂਰੀ ਹੈ।
ਕੋਈ ਦੁਪਹਿਰੇ ਆ ਵੜਦਾ, ਕੋਈ ਸੋਭਾ ਆ ਵੜਦਾ, ਕੋਈ ਫਲਾਣੇ ਨੇ ਮੰਗਿਆ, ਕੋਈ ਧਮਕੇ ਨੇ ਮੰਗਿਆ, ਇਹ ਨਹੀਂ ਚਾਹੀਦਾ। ਸਾਡੇ ਪਿੰਡ 'ਚ ਪੰਜ ਗੁਰੂ ਘਰ ਨੇਗੇ, ਅਸੀਂ ਉਹਨਾਂ ਦੇ ਨਹੀਂ ਸਕਦੇ, ਬਾਹਰੋਂ ਹੀ ਦੇਈ ਜਾਂਦੇ ਹੈਗੇ। ਵੀ ਇਹਦੇ ਬਾਅਦ ਵੀ ਕੋਈ ਪਤਾ ਚਾਹੀਦਾ ਵੀ ਜਿਹੜਾ ਕੋਈ ਬਾਹਰੋਂ ਮੰਗਣਾ ਉਹਦਾ ਕੋਈ ਪੰਚਾਇਤ ਦੀ ਮਨਜ਼ੂਰੀ ਲਾਜ਼ਮੀ ਚਾਹੀਦੀ।
ਹਾਂ।
ਠੀਕ ਹੈ ਜੀ।
ਪਿੰਡ ਦੇ ਬੰਦੇ ਨੂੰ ਪਤਾ ਲੱਗਦਾ, ਉਹ ਪੁੱਛੇ ਵੀ ਸਰਪੰਚ ਦੇ ਵਿੱਚ ਜਾ ਕੇ ਕੋਈ ਵੀ ਮੰਗਦਾ ਹੋਵੇ।
ਜੇ ਕੋਈ ਇਸ ਤਰ੍ਹਾਂ ਦਾ ਬੰਦਾ ਆਉਂਦਾ ਬਾਹਰੋਂ ਆਹੀ ਕਰਨਾ, ਉਹਦਾ ਮੇਰਾ ਮੈਨੂੰ ਫੋਨ ਤੇ ਗੱਲ ਕਰਾਓ, ਠੀਕ ਆ? ਹਾਂ, ਉਹਨਾਂ ਦਾ ਆਪਾਂ ਬਾਈਕਾਟ ਕਰਾਂਗੇ ਵੀ ਪਿੰਡ ਦੇ ਵਿੱਚ ਆਪਾਂ।
ਜਾਂ ਪਹਿਲਾਂ ਮਤਾ ਪਾ ਦਿਓ ਜਾਂ ਇਹਨੂੰ ਪੋਸਟਰ ਦੇ ਵਿੱਚ ਇੱਕ ਲਾਈਨ ਥੱਲੇ ਲਿਖਾ ਦਿਓ, ਥੱਲੇ ਲਿਖਾ ਦਿਓ।
ਹਾਂ।